ਕਿ ਬਾਬਾ ਬਕਾਲਾ ਸਾਹਿਬ ਉਹ ਧਰਤੀ ਹੈ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ ਇੱਥੇ ਰਹੇ, ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਮਹਾਨ ਤਪ ਕੀਤਾ। ਇਸ ਪਿੰਡ ਦਾ, ਨਗਰ ਦਾ ਨਾਮ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਦੀ ਰਸਨਾ ਤੋਂ ਉਚਾਰਨ ਹੋਇਆ। ਸਭ ਤੋਂ ਪਹਿਲਾਂ ਜਿਵੇਂ ਉਹਨਾਂ ਕਿਹਾ ਬਾਬਾ ਵਸੇ ਬਕਾਲੇ, ਪਿੰਡ ਦਾ ਨਾਮ ਬਕਾਲਾ ਸੀ। ਬਾਬਾ ਸ਼ਬਦ ਵੀ ਉਹਨਾਂ ਦੇ ਮੁਖਾਰਬਿੰਦ ਚੋਂ ਉਚਾਰਨ ਹੋਇਆ ਤੇ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਪ੍ਰਗਟ ਹੋਣ ਤੋਂ ਬਾਅਦ ਨਾਮ ਜਿਹੜਾ ਇਹਦਾ ਪ੍ਰਚਲਿਤ ਹੋਇਆ। ਇੰਨੀ ਪਵਿੱਤਰ ਧਰਤੀ ਹੋਵੇ, ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦਾ ਮੁੱਖ ਦਫ਼ਤਰ ਬਾਬਾ ਬਕਾਲਾ ਸਾਹਿਬ ਹੈ, ਇੰਨੇ ਇਤਿਹਾਸਕ ਸਥਾਨ ਨੇ। ਇੱਥੇ ਅਸੀਂ ਵੇਖਦੇ ਕਿ ਇਹੋ ਜਿਹੀ ਧਰਤੀ ਤੇ ਆਪਾਂ ਨਸ਼ਾ ਵੇਚਾਂਗੇ, ਚਿੱਟਾ ਹੋ ਗਿਆ, ਸਮੈਕ ਹੋ ਗਈ, ਦੂਜਾ ਤੀਜਾ ਜੋ ਵੀ, ਤੇ ਜੋ ਨਸ਼ੇ ਪਹਿਲਾਂ ਵੇਚਦੇ ਰਹੇ ਨੇ ਲੋਕ, ਉਹਨਾਂ ਦਾ ਵੇਖੋ ਕੋ ਪੰਦਰਾਂ ਵੀਹ ਸਾਲ ਪਿੱਛੇ ਚਲੇ ਜਾਈਏ ਤੇ ਉਹਨਾਂ ਲੋਕਾਂ ਦੇ ਘਰ ਜਿਹੜੇ ਨੇ ਉਹ ਖਤਮ ਹੋ ਗਏ, ਉੱਥੇ ਕੋਈ ਵਸਨੀਕ ਨਹੀਂ ਵਸ ਰਿਹਾ, ਉਹ ਘਰ ਬੰਦ ਹੋ ਗਏ, ਉੱਥੇ ਘਾਹ ਉੱਗੇ ਨੇ। ਤੇ ਮੈਂ ਬੇਨਤੀ ਕਰਾਂ, ਜਿਸ ਮਾਇਆ ਦੇ ਨਾਲ, ਜਿਸ ਪ੍ਰੋਫਿਟ ਨਾਲ ਸਾਨੂੰ ਅਸੀਂ ਕਹਿੰਦੇ ਲਾਭ ਹੋਵੇ, ਔਰ ਉਹ ਲਾਭ ਜਿਹੜਾ ਉਸ ਕਿਸੇ ਬੱਚੇ ਨੂੰ ਨਸ਼ੇ ਤੇ ਲਾ ਕੇ ਖੱਟਿਆ ਹੋਵੇ ਤੇ ਉਹ ਫਾਇਦਾ ਕਿਵੇਂ ਹੋ ਸਕਦਾ? ਆਪਾਂ ਅਕਸਰ ਜਦੋਂ ਬਾਣੀ ਪੜ੍ਹਦੇ, ਕੋਈ ਚੰਗਾ ਕੰਮ ਕਰਦੇ ਤੇ ਸਾਡੇ ਦਿਲ 'ਚ ਬੜੀ ਖੁਸ਼ੀ ਹੁੰਦੀ, ਕੋਈ ਦਾਨ ਕਰਦਾ, ਕੋਈ ਪੁੰਨ ਕਰਦਾ, ਉਹ ਕਰਕੇ ਅਸੀਂ ਕਹਿੰਦੇ ਹਾਂ ਜੀ ਧੰਨਵਾਦ ਹੈ ਪਰਮੇਸ਼ਰ ਦਾ ਕਿ ਸਾਡੇ ਕੋਲੋਂ ਚੰਗਾ ਕੰਮ ਕਰਾਇਆ, ਸਾਨੂੰ ਇਹਦਾ ਫਲ ਜ਼ਰੂਰ ਦੇਵੀਂ ਚੰਗੇ ਕੰਮ ਦਾ। ਪਰ ਜਿਹੜੇ ਕੰਮ ਸਾਡੇ ਕੋਲੋਂ ਮਾੜੇ ਹੋ ਜਾਂਦੇ ਨੇ, ਉਹ ਤੋਂ ਅਸੀਂ ਵੇਸਲੇ ਹੋ ਜਾਂਦੇ, ਕੰਨ ਝਾੜ ਲੈਂਦੇ ਹਾਂ ਕਿ ਅਸੀਂ ਨਹੀਂ ਇਹ ਕੀਤਾ, ਸਾਡੀ ਨਹੀਂ ਕੋਈ ਜ਼ਿੰਮੇਵਾਰੀ। ਪਰ ਜਿਵੇਂ ਉਹ ਚੰਗੇ ਕੰਮਾਂ ਦਾ ਸਾਨੂੰ ਫਲ ਚਾਹੀਦਾ ਹੈ, ਅਸੀਂ ਰੱਬ ਤੋਂ ਮੰਗ ਕੇ ਲੈਂਦੇ ਹਾਂ, ਇਵੇਂ ਅਸੀਂ ਮਾੜੇ ਕੰਮਾਂ ਦਾ ਫਲ ਮੰਗਦੇ ਤਾਂ ਨਹੀਂ, ਪਰ ਉਹ ਆਪਣੇ ਆਪ ਭੁਗਤ ਜਾਂਦਾ ਹੈ। ਤੇ ਜਦੋਂ ਭੁਗਤਦਾ ਉਦੋਂ ਪੀੜ੍ਹੀਆਂ ਜਿਹੜੀਆਂ ਨੇ, ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ, ਉਹਨਾਂ ਨੂੰ ਬੜਾ ਕੁਝ ਬਰਦਾਸ਼ਤ ਕਰਨਾ ਪੈਂਦਾ। ਸੋ ਵੇਖੋ ਉਹ ਘਰ ਕਿੱਥੇ ਨੇ ਜਿਨ੍ਹਾਂ ਨੇ ਵੀਹ ਸਾਲ ਪਹਿਲਾਂ ਨਸ਼ਾ ਵੇਚਿਆ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਮਾਤਾ ਪਿਤਾ, ਉਹਨਾਂ ਦਾ ਆਉਣ ਵਾਲਾ ਜੋ ਅੰਸ਼ ਬੰਸ਼ ਸੀ ਆਉਣ ਵਾਲੀ, ਉਹ ਕਿੱਥੇ ਹੈ? ਖਤਮ ਹੋ ਗਈ ਨਾ ਸਾਰੀ। ਤੇ ਜੇ ਅੱਜ ਅਸੀਂ ਇਸ ਰਸਤੇ ਤੇ ਤੁਰੇ ਹਾਂ ਤੇ ਦਸ ਪੰਦਰਾਂ ਸਾਲਾਂ ਦੇ ਵਿੱਚ ਸਾਡਾ ਵੀ ਇੱਥੇ ਰਹਿਣਾ ਕੁਛ ਨਹੀਂ, ਖਤਮ ਹੋ ਜਾਣਾ ਸੀ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਸ ਪਵਿੱਤਰ ਧਰਤੀ ਤੇ ਜਿਹੜੇ ਨਸ਼ੇ ਵੇਚਣ ਵਾਲੇ, ਹੁਣ ਵੀ ਡੀਐਸਪੀ ਸਾਹਿਬ ਆਏ ਸੀ ਉੱਥੇ, ਏਐਸਆਈ ਸਾਹਿਬ ਆਏ, ਸਾਰੇ ਆਏ, ਉਹਨਾਂ ਨੇ ਵੀ ਆਣ ਕੇ ਇਹ ਆਸ਼ਵਾਸਨ ਦਿੱਤਾ ਹੈ ਕਿ ਇੱਥੇ ਨਸ਼ਾ ਵੇਚਣ ਵਾਲਿਆਂ ਤੇ ਜ਼ਰੂਰ ਨੱਥ ਪਾਈ ਜਾਵੇਗੀ। ਚਲੋ ਜੋ ਪ੍ਰਸ਼ਾਸਨ ਨੇ, ਪੁਲਿਸ ਨੇ ਕਹਿਣਾ ਉਹ ਤੇ ਤੁਹਾਨੂੰ ਪਤਾ ਹੀ ਹੈ ਕਿਵੇਂ ਕਰਨਾ ਹੈ, ਸਖਤਾਈ ਕਰਨਗੇ, ਫਿਰ ਅਸੀਂ ਦੌੜਦੇ ਹਾਂ ਸਿਫਾਰਸ਼ਾਂ ਵੱਲ ਨੂੰ ਤੇ ਕਰਨ ਵਾਲੇ ਵੀ ਬੈਠੇ ਨੇ ਸਿਫਾਰਸ਼ਾਂ। ਸੋ ਮੇਰੀ ਬੇਨਤੀ ਇਹ ਹੈ ਕਿ ਜੇ ਅਸੀਂ ਗੁਰੂ ਦੇ ਸਨਮੁਖ ਸਮਰਪਿਤ ਹੋ ਕੇ ਇਹ ਗੱਲ ਛੱਡ ਦਈਏ ਅੱਜ ਇੱਥੇ ਹੀ, ਵੇਚਣ ਵਾਲੇ ਇਸ ਗੱਲ ਨੂੰ ਖਤਮ ਕਰ ਦੇਣ ਕਿ ਅਸੀਂ ਨਹੀਂ ਵੇਚਣੇ, ਨਹੀਂ ਤੇ ਕਹਿ ਰਹੇ ਕੁਝ ਮੈਡੀਕਲ ਸਟੋਰਾਂ ਵਾਲੇ ਨੇ, ਉਹ ਜਿਹੜੇ ਮੈਡੀਕਲ ਸਟੋਰਾਂ ਤੇ ਬਹੁਤ ਮੋਟਾ ਨਸ਼ਾ ਜਿਹੜਾ ਵੇਚੀ ਜਾਂਦੇ ਆ, ਕੋਈ ਜਿਹੜੀਆਂ ਗੋਲੀਆਂ, ਕੋਈ ਕੈਪਸੂਲ, ਕੋਈ ਇੰਜੈਕਸ਼ਨ, ਉਹ ਤੇ ਮੈਡੀਕਲ ਵਾਲਾ ਹੀ ਦੇ ਸਕਦਾ।
ਉਹ ਇਕੱਠੇ, ਉਹ ਸਗੋਂ ਕਹਿੰਦੇ ਨੇ ਇਕੱਠੇ ਲੈ ਜਾਓ ਇੱਕੇ ਵਾਰ, ਥੋੜ੍ਹੇ ਥੋੜ੍ਹੇ ਕਰਕੇ ਨਾ ਲੈ ਕੇ ਜਾਓ, ਸਾਨੂੰ ਪਰੇਸ਼ਾਨੀ ਹੁੰਦੀ ਹੈ। ਸੋ ਮੈਂ ਇਹਨੂੰ ਮੈਡੀਕਲ ਸਟੋਰਾਂ ਵਾਲਿਆਂ ਨੂੰ ਜਿਹੜੇ ਵੇਚਦੇ ਨੇ, ਕਿਉਂਕਿ ਸਾਰੇ ਨਹੀਂ ਮਾੜੇ, ਬਹੁਤ ਵਧੀਆ ਪਰਿਵਾਰਾਂ ਵਾਲੇ ਮੈਡੀਕਲ ਸਟੋਰ ਨੇ ਜਿਹੜੇ ਨਹੀਂ ਮਤਲਬ ਇਹ ਇੱਕ ਇਸ ਪਾਸੇ ਜਾਂਦੇ। ਸੋ ਮੈਂ ਕਹਿਣਾ ਚਾਹੁੰਦਾ ਉਹ ਮੈਡੀਕਲ ਸਟੋਰਾਂ ਵਾਲੇ, ਉਹ ਦੁਕਾਨਾਂ ਵਾਲੇ, ਉਹ ਘਰਾਂ ਵਾਲੇ, ਉਹ ਬੀਬੀਆਂ, ਉਹ ਭਾਊ, ਉਹ ਨਿਆਣੇ ਜਿਹੜੇ ਕਹਿੰਦੇ ਨੇ ਸਾਡਾ ਪਤਾ ਹੀ ਨਹੀਂ ਕਿਸੇ ਨੂੰ, ਉਹ ਨਸ਼ਾ ਵੇਚਣਾ ਭਾਈ ਬੰਦ ਕਰ ਦਿਓ। ਇਹ ਪਵਿੱਤਰ ਧਰਤੀ, ਇਹ ਆਪਣਾ ਰਹਿਣਾ ਕੁਛ ਨਹੀਂ, ਆਪਣਾ ਸਾਰਾ ਕੁਝ ਹੀ ਖਤਮ ਹੋ ਜਾਣਾ। ਉਸ ਮਾਇਆ ਨੇ ਨਾਲ ਦੂਜੀ ਮਾਇਆ ਵੀ ਲੈ ਕੇ ਜਾਣੀ ਹੈ। ਤੇ ਹੁਣ ਡੀਐਸਪੀ ਸਾਹਿਬ ਕਹਿ ਰਹੇ ਸੀ ਕਿ ਬਹੁਤੇ ਬੰਦੇ ਇਸ ਪਿੰਡ ਦੇ ਬਾਬਾ ਬਕਾਲਾ ਸਾਹਿਬ ਦੇ ਪੱਕੇ ਹੋ ਗਏ, ਉਹ ਜਾਂਦੇ ਨੇ ਜੇਲ੍ਹ ਆ ਜਾਂਦੇ ਨੇ, ਜਾਂਦੇ ਨੇ ਆ ਜਾਂਦੇ, ਪੁਲਿਸ ਕੀ ਕਰੇ, ਉਹ ਵੀ ਕੀ ਕਰਨ, ਉਹ ਵੀ ਮਜਬੂਰ ਨੇ, ਮੋਟੀ ਰਕਮ ਕਿਤੇ ਆਉਂਦੀ ਨਹੀਂ। ਸੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਤੁਸੀਂ ਇਸ ਪਾਸਿਓਂ ਲਹਿ ਜਾਓ, ਛੱਡ ਦਿਓ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ ਹੈ, ਇੱਥੇ ਹੋਰ ਵੀ ਮਹਾਂਪੁਰਖਾਂ ਨੇ ਕੁਰਬਾਨੀਆਂ ਕੀਤੀਆਂ, ਬਾਬਾ ਗੁਰਮੁਖ ਸਿੰਘ ਜੀ, ਬਾਬਾ ਸਾਧੂ ਸਿੰਘ ਜੀ, ਜਿਹੜੇ ਐਡਾ ਵੱਡਾ ਸਰੋਵਰ, ਇੰਨੇ ਵੱਡੇ ਵੱਡੇ ਸਥਾਨ ਭੋਰਾ ਸਾਹਿਬ ਵਰਗੇ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਹੈ, ਬਾਬਾ ਜੋਗਾ ਸਿੰਘ ਜੀ ਜਿਨ੍ਹਾਂ ਨੇ ਬੇਅੰਤ ਤਪ ਮਿਹਨਤ ਕਰਕੇ ਜਿਹੜਾ ਇਹ ਮਹਾਨ ਸਥਾਨ ਪ੍ਰਾਪਤ ਕੀਤੇ ਹੈ। ਮੈਂ ਬੇਨਤੀ ਕਰਾਂ ਇਸ ਨਗਰ, ਪਵਿੱਤਰ ਨਗਰ ਦੇ ਵਿੱਚ ਇਹ ਕੰਮ ਕਰਨਾ ਬੰਦ ਕਰ ਦਿਓ। ਜਿੰਨੀ ਛੇਤੀ ਬੰਦ ਕਰ ਦਿਆਂਗੇ ਉਨੀ ਛੇਤੀ ਸਾਰਾ ਆਪਣਾ ਵੀ ਭਲਾ ਤੇ ਦੂਜਿਆਂ ਦਾ ਵੀ ਭਲਾ। ਸਿੱਖ ਧਰਮ ਤੇ ਵੀਰੋ ਮੰਗਦਾ ਹੀ ਸਾਰਿਆਂ ਦਾ ਭਲਾ ਹੈ। ਜਿਵੇਂ ਆਪਾਂ ਅਰਦਾਸ ਵਿੱਚ ਆਪੋ ਆਪਣੀ ਮੰਗ ਰੱਖਦੇ ਹਾਂ, ਪਾਠ ਕਰਨ ਵਾਲਾ, ਕਰਾਉਣ ਵਾਲਾ, ਘਰ ਬਾਰ ਸਾਰਿਆਂ ਦੀ ਸੁੱਖ ਮੰਗਦੇ ਹਾਂ, ਸਾਰੀ ਸੰਗਤ ਖੜੀ ਹੁੰਦੀ ਹੈ, ਪਰ ਅਖੀਰ ਦੇ ਵਿੱਚ ਕੀ ਮੰਗੀਦਾ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਖੀਰ ਦੇ ਵਿੱਚ ਆਪਾਂ ਮੰਗਦੇ ਸਰਬੱਤ ਦਾ ਭਲਾ ਹੀ ਹੈ, ਔਰ ਉਹੋ ਹੀ ਮੰਗਿਆ ਸਾਡੇ ਨਾਲ ਜਾਣਾ ਹੈ। ਜਿਹੜਾ ਅਸੀਂ ਭਲਾ ਮੰਗਦੇ ਉਹ ਭਲਾ ਮੰਗਿਆ ਹੀ ਸਾਡੇ ਨਾਲ ਜਾਣਾ। ਜਿਹੜਾ ਅਸੀਂ ਧੀਆਂ ਪੁੱਤਰਾਂ ਨੂੰ ਦਿੰਦੇ ਹਾਂ, ਗਲਤ ਤਰੀਕੇ ਨਾਲ ਕਮਾ ਕੇ ਖਿੱਚ ਕੇ ਲਿਆਉਂਦੇ ਹਾਂ। ਭਗਤ ਕਬੀਰ ਜੀ ਬਾਣੀ ਵਿੱਚ ਬੜਾ ਸੁੰਦਰ ਜ਼ਿਕਰ ਕਰਦੇ ਨੇ, ਆਖਦੇ ਬਹੁ ਪ੍ਰਪੰਚ ਕਰ ਪਰ ਧਨ ਲਿਆਵੇ, ਬੜੇ ਤਰੀਕਿਆਂ ਨਾਲ, ਕਿਉਂਕਿ ਉਹਨਾਂ ਨੂੰ ਭਗਤਾਂ ਨੂੰ ਪਤਾ ਸੀ, ਉਹਨਾਂ ਵਰਤੇ ਨਹੀਂ, ਪਰ ਉਹ ਜਾਣਕਾਰ ਸੀ ਸਾਰੇ। ਬਹੁ ਪ੍ਰਪੰਚ ਕਰ, ਪ੍ਰਪੰਚ ਹੁੰਦਾ ਹੈ ਝੂਠੇ ਸੱਚੇ ਵਾਅਦੇ ਗੰਢ ਕੇ ਕਈ ਤਰੀਕਿਆਂ ਨਾਲ ਠੱਗੀਆਂ ਠੋਰੀਆਂ ਮਾਰ ਕੇ ਲਿਆਂਦਾ ਹੋਇਆ ਧਨ, ਪਰਾਇਆ ਧਨ। ਬਹੁ ਪ੍ਰਪੰਚ ਕਰ ਪਰ ਧਨ ਲਿਆਵੇ, ਸੁੱਤ ਦਾਰਾ ਭਿਆਨ ਲੁਟਾਵੇ। ਆਪਣੇ ਧੀਆਂ ਪੁੱਤਰਾਂ ਨੂੰ ਆ ਕੇ ਵੰਡਦੇ ਆ, ਇਹਦੇ ਅਕਾਊਂਟ 'ਚ ਇੰਨੇ, ਇਹਦੇ 'ਚ ਇੰਨੇ, ਇਹਦੇ 'ਚ ਇੰਨੇ। ਆਖਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਭੁੱਲਿਆ ਮਨਾ ਇਹੋ ਜਿਹਾ ਕਪਟ ਠੱਗੀ ਵਿੱਚ ਨਾ ਪੈ। ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਧਨ ਤੇ ਤੂੰ ਵੰਡ ਕੇ ਚਲੇ ਜਾਣਾ, ਪਰ ਜਦੋਂ ਮਰਨਾ ਹੈ ਨਾ ਸੁਰਖਰੂ ਖਾਲੀ ਹੱਥਾਂ ਨਾਲ ਇਵੇਂ ਜਾਣਾ, ਜਿਵੇਂ ਬਾਦਸ਼ਾਹ ਸਿਕੰਦਰ ਨੇ ਕਿਹਾ ਸੀ, ਮੇਰੇ ਜਨਾਜ਼ੇ ਦੇ ਵਿੱਚੋਂ ਦੋਵੇਂ ਹੱਥ ਬਾਹਰ ਕੱਢ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਖਾਲੀ ਹੱਥ ਚੱਲਿਆ। ਵੱਡੇ ਵੱਡੇ ਔਰੰਗਜ਼ੇਬ ਵਰਗੇ ਬਾਦਸ਼ਾਹ ਜਿਨ੍ਹਾਂ ਨੇ ਕਿਹਾ ਜਦੋਂ ਮੈਂ ਮਰਨਾ ਮੇਰੀ ਕਬਰ ਦੇ ਸਿਰਹਾਣੇ ਵਾਲੇ ਪਾਸੇ ਰੁੱਖ ਨਾ ਲਾਇਓ ਕਿਉਂਕਿ ਮੈਂ ਮਾੜੇ ਕੰਮ ਕੀਤੇ ਆ।
ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਇਹ ਅੰਤਮ ਸਮੇਂ ਨਬੇੜਾ ਲੇਖਾ ਜਿਹੜਾ ਉਹ ਬੰਦੇ ਨੇ ਆਪ ਦੇਣਾ। ਧਨ ਰਹਿ ਜਾਣਾ ਇੱਥੇ ਤੇ ਲੇਖਾ ਦੇਣਾ ਤੇਰੇ ਸਿਰ ਰਹੇ ਆ। ਇਹ ਲੇਖੇਦਾਰੀ ਸਾਡੇ ਸਿਰ ਪੈ ਜਾਣੀ ਹੈ। ਧਨ ਅਸੀਂ ਇੱਥੇ ਵੰਡਣਾ ਤੇ ਪਾਪ ਅਸੀਂ ਗਾਂਹ ਲੈ ਜਾਣਾ ਆਪਣੇ ਵਾਸਤੇ, ਜਿਹਦੇ ਵਾਸਤੇ ਅਸੀਂ ਜੂਨਾਂ ਦੇ ਵਿੱਚ ਪਵਾਂਗੇ। ਕਿਹੜੇ ਕਿਹੜੇ ਗੇੜ ਚੋਂ ਪ੍ਰਮਾਤਮਾ ਪਾਉਂਦਾ ਫਿਰ ਆਪਾਂ ਜਾਣਦੇ ਨਹੀਂ। ਜਿਵੇਂ ਕੋਹਲੂ ਦੇ ਵਿੱਚ ਘਾਣੀ ਪੀੜੀ ਜਾਂਦੀ ਹੈ ਨਾ, ਇਵੇਂ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀ ਆ ਤਿਉ ਮਥੇ ਧਰਮ ਰਾਏ। ਜੇ ਮਧਾਣੀ ਨਹੀਂ ਰਿੜਕਦੀ ਔਰ ਦਹੀਂ ਨੂੰ ਰਿੜਕ ਰਿੜਕ ਜਦੋਂ ਮਾਰ ਪੈਂਦੀ ਹੈ ਤੇ ਮੱਖਣ ਕੱਢ ਦਿੰਦਾ ਹੈ ਤੇ ਲੱਸੀ ਵੱਖਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਰੱਬ ਦੀ ਮਾਰ ਪੈਂਦੀ ਹੈ, ਕੋਈ ਡਰ ਡਰਾਵੇ ਵਾਲੀ ਗੱਲ ਨਹੀਂ ਹੈ ਕਿ ਸਿਰਫ ਡਰਾਵਾ ਦੇ ਰਹੇ, ਅਸਲੀਅਤ ਹੈ। Sikh jiwan jach ਵੱਲੋਂ ਫਿਰ ਬੇਨਤੀ ਵੇਚਣ ਵਾਲਿਆਂ ਨੂੰ ਭਈ ਬੰਦ ਕਰ ਦਿਓ। ਮਾਵਾਂ ਦੇ ਪੁੱਤ ਧੀਆਂ ਜਿਹੜੀਆਂ ਨੇ ਉਹ ਨਸ਼ੇ ਤੋਂ ਬਚ ਜਾਣ ਤੇ ਸਾਡਾ ਜਿਹੜਾ ਅੱਗਾ ਉਹ ਵੀ ਸਵਰ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।